ਸਾਹਿਬ, ਨਾਸਿਰ ਢਿੱਲੋਂ ਬਾਰੇ ਕੀ ਖੁਲਾਸਾ ਹੋਇਆ ਕਿ ਇਹ ISI ਦਾ ਏਜੰਟ ਸੀ, ਉਹਦੇ ਲਈ ਜਾਸੂਸੀ ਕਰ ਰਿਹਾ ਸੀਗਾ?
ਦੇਖੋ, ਭਾਵੇਂ ਨਾਸਿਰ ਢਿੱਲੋਂ ਹੈ, ਜਿਹੜਾ ਪਪੂਲਰ ਹੈ ਨਾ ਪਾਕਿਸਤਾਨ ਦਾ, ਉਹ ਸਮਝੋ ISI ਲਈ ਕੰਮ ਕਰਦਾ, ਭਾਵੇਂ ਉਹ ਸਿੱਧੇ ਤੌਰ ਤੇ ਕਰੇ, ਭਾਵੇਂ ਅਸਿੱਧੇ ਤੌਰ ਤੇ। ਮੈਂ 25 ਵਰਿਆਂ 'ਚ ਨਾ ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਕੰਮ ਕਿਵੇਂ ਕਰਦੀ ਹੈ, ਇਹ ਵਰਤਦੀ ਕਿਵੇਂ ਹੈ, ਮੈਂ ਇੱਕ ਇੱਕ ਚੀਜ਼ ਨੂੰ ਨੇੜਿਓਂ ਦੇਖਿਆ। ਉਹਨਾਂ ਨੂੰ ਲਾਹੌਰ ਦੀ ਬਿਰਿਆਨੀ ਖਵਾ, ਲਾਹੌਰ ਦੇ ਬਾਜ਼ਾਰ ਘੁਮਾ, ਕੱਪੜੇ ਲੈ ਕੇ ਦੇ, ਤਾਂ ਕਿ ਸਾਨੂੰ ਗਾਹੇ ਬਗਾਹੇ ਜਿਹੜਾ ਸਾਡਾ ਨੈਰੇਟਿਵ ਉੱਥੇ ਸੈੱਟ ਕਰ। ਜਦੋਂ ਜਸਵੀਰ ਨੂੰ ਉੱਥੇ ਜਾ ਕੇ ਇੱਕ ਘਰ ਮਿਲ ਜਾਣਾ ਚੰਗਾ, ਗੱਡੀ ਮਿਲ ਜਾਣੀ, ਚਾਰ ਪੁਲਿਸ ਵਾਲੇ ਮਿਲ ਜਾਣੇ ਅੱਗੇ ਪਿੱਛੇ ਬੰਦੂਕਾਂ ਵਾਲੇ ਚੱਲਣ ਵਾਲੇ, ਉਹਨੇ ਤਾਂ ਆਪੇ ਨੈਰੇਟਿਵ ਵੀ ਬਦਲ ਜਾਂਦਾ, ਦਿਮਾਗ 'ਚ ਵੀ ਬਦਲ ਜਾਂਦਾ, ਫਿਰ ਉਹ ਖਿੱਚ ਜੀ ਪੈ ਜਾਂਦੀ।
ਨੈਰੇਟਿਵ ਹੀ ਬਦਲ ਜਾਣਾ ਉਹਦੇ ਲਈ,
ਹੁਣ ਜਿਵੇਂ ਉਹ ਅਗਲੇ ਕਹਿ ਦੇਣ ਯਾਰ ਉੱਥੇ ਇੱਕ ਜਹਾਜ਼ ਡਿੱਗਿਆ ਵਾ ਜਾਂ ਸਾਡੇ ਇੱਥੇ ਮੈਨੂੰ ਫੋਟੋ ਭੇਜੀ, ਮੈਂ ਇੱਥੇ ਚਲਾਣੀ ਹੈ ਆਪਣੇ ਸੋਸ਼ਲ ਮੀਡੀਆ ਤੇ, ਉਹਨੇ ਤਾਂ ਭੇਜ ਦੇਣੀ ਝਾਂਸੇ ਜਾ ਕੇ, ਪਰ ਇਹ ਤਾਂ ਦੇਸ਼ ਦਰੋਹ ਹੈ ਨਾ। ਅਸੀਂ ਉਸ ਮੁਲਕ ਨੂੰ ਭੇਜ ਰਹੇ ਹਾਂ ਜਿਹੜਾ ਮੁਲਕ ਸਾਡੇ ਇੱਥੇ ਅੱਤਵਾਦ ਫੈਲਾ ਰਿਹਾ, ਜਿਹੜਾ ਮੁਲਕ ਇੱਥੇ ਸਾਡੇ ਡਰੱਗ ਫੈਲਾ ਰਿਹਾ।
ਡਾਕਟਰ ਸਾਹਿਬ, ਜਿਵੇਂ ਨਾਸਿਰ ਢਿੱਲੋਂ ਦੇ ਨਾਲ ਤਾਂ ਫਿਰ ਬਹੁਤ ਯੂਟਿਊਬਰ ਮਿਲੇ ਹੋਏ ਨੇ, ਉਹਨੂੰ ਮਿਲ ਕੇ ਆਏ ਨੇ ਉੱਥੇ, ਇੱਥੇ ਆ ਕੇ ਵੀਡੀਓ ਪਾਈਆਂ, ਇਸ ਹਿਸਾਬ ਦੇ ਨਾਲ ਤਾਂ ਫਿਰ ਗਿਣਤੀ ਵੱਧ ਜੇਗੀ।
ਜਿਹੜਾ ਮੈਂ ਜਾਣਕਾਰੀ ਭੇਜੀ ਹੈ, ਜਿਨ੍ਹਾਂ ਨੇ ਪਾਕਿਸਤਾਨ ਦੀ ਮਦਦ ਕੀਤੀ ਹੈ, ਫਸਣਾ ਹੀ ਫਸਣਾ।
ਉਹ ਲੋਕ ਫਸਣਗੇ।
ਅੱਜ ਕੱਲ੍ਹ ਤੁਸੀਂ ਗੂਗਲ ਮੈਪ ਤੋਂ ਸਾਰਾ ਕੁਝ ਕੱਢ ਲਓ, ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਲਾਈਵ ਵੀਡੀਓ 'ਚ ਓਰੀਜਨਲ ਮਿਲ ਜਾਣੀਆਂ, ਬਈ ਇੰਨੇ ਮੀਟਰ ਬਾਅਦ ਘਰ ਹੈ, ਇੰਨੇ ਮੀਟਰ ਬਾਅਦ ਥੱਲੇ ਖੱਡ ਹੈ, ਉਹ ਚੀਜ਼ਾਂ ਕਿਤੋਂ ਨਹੀਂ ਮਿਲ ਸਕਦੀਆਂ।
ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਦੇ ਵਿੱਚ ਪਿਛਲੇ ਦਿਨੀ ਪੁਲਿਸ ਦੇ ਵੱਲੋਂ ਇੱਕ ਯੂਟਿਊਬਰ ਜਸਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਜਾਨਮਾਲ ਨਾਂ ਦਾ ਇੱਕ YouTube channel ਚਲਾਉਂਦਾ ਸੀਗਾ, ਜਿਸ ਤੋਂ ਬਾਅਦ ਖੁਲਾਸਾ ਹੋਇਆ ਕਿ ਜਸਵੀਰ ਸਿੰਘ ਨੂੰ ਨਾਸਿਰ ਢਿੱਲੋਂ, ਜੋ ਪਾਕਿਸਤਾਨ ਦੇ ਵਿੱਚ ਰਹਿੰਦਾ, YouTube channel ਚਲਾਉਂਦਾ, ਉਹਦੇ ਵੱਲੋਂ ਕੁਝ ਪਾਕਿਸਤਾਨ ਦੇ ਅਧਿਕਾਰੀਆਂ ਦੇ ਨਾਲ ਮਿਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਖੁਲਾਸੇ ਹੋ ਰਹੇ ਨੇ। ਹੁਣ ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਨਾਸਿਰ ਢਿੱਲੋਂ, ਜਿਹਨੂੰ ਲੋਕ ਪੰਜਾਬ ਦੇ ਵਿੱਚ ਦੋਵਾਂ ਮੁਲਕਾਂ ਦੇ ਵਿਚਕਾਰ ਵੰਡ ਵੇਲੇ ਵਿਛੜਿਆਂ ਨੂੰ ਮਿਲਾਉਣ ਵਾਲਾ ਇੱਕ ਜਰੀਆ ਦੱਸਦੇ ਸੀਗੇ, ਜਾਂ ਬਹੁਤ ਸਾਰੇ ਪੰਜਾਬ ਦੇ ਲੋਕ ਨਾਸਿਰ ਢਿੱਲੋਂ ਨੂੰ ਮਿਲ ਕੇ ਆਏ ਸੀਗੇ, ਤਾਂ ਕੀ ਇਹਦੇ ਨਾਲ ਹੋਰ ਵੀ ਕਨੈਕਸ਼ਨ ਨਿਕਲ ਕੇ ਬਾਹਰ ਆਉਣਗੇ? ਸਾਰੀ ਗੱਲਬਾਤ ਕਰਦੇ ਹਾਂ, ਹੁਣ ਤੱਕ ਕੀ ਕੀ ਖੁਲਾਸਾ ਹੋਇਆ, ਕਿਵੇਂ ਜਿਹੜਾ ਇਹ ਕਨੈਕਸ਼ਨ ਜੁੜਿਆ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਮੌਜੂਦ ਹੈਗੇ ਨੇ। ਤਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਬੜੀ ਚਰਚਾ ਦੇ ਵਿੱਚ ਆ ਗਿਆ ਕੇਸ ਜਸਵੀਰ ਸਿੰਘ ਦਾ, ਉੱਪਰੋਂ ਜਿਹੜਾ ਨਾਸਿਰ ਢਿੱਲੋਂ ਹੋਣਾ ਦੇ ਨਾਲ ਜਿਹੜਾ ਲਿੰਕ ਨਿਕਲ ਆਇਆ। ਨਾਸਿਰ ਢਿੱਲੋਂ ਹੋਣਾ ਨੂੰ ਤਾਂ ਬਹੁਤ ਲੋਕ ਪੰਜਾਬ ਦੇ ਮਿਲ ਕੇ ਵੀ ਆਏ ਨੇ। ਹੁਣ ਤੱਕ ਇਹ ਕਨੈਕਸ਼ਨ ਦੇ ਵਿੱਚ ਕੀ ਕੀ ਖੁਲਾਸਾ ਹੋਇਆ, ਕਿਵੇਂ ਜਸਵੀਰ ਨਾਸਿਰ ਢਿੱਲੋਂ ਹੋਣਾ ਦੇ ਸੰਪਰਕ 'ਚ ਆਇਆ, ਕਿਵੇਂ ਜਾਸੂਸੀ ਕਰਨ ਦੇ ਇਲਜ਼ਾਮਾਂ 'ਚ ਫੜਿਆ ਗਿਆ ਇਹ?
ਦੇਖੋ, ਸਭ ਤੋਂ ਪਹਿਲੀ ਗੱਲ ਹੈਗੀ ਹੈ ਬਾਈ ਜੀ ਕਿ ਜਦੋਂ ਪੰਜਾਬ ਤੋਂ, ਖਾਸ ਕਰਕੇ ਪੰਜਾਬ ਤੋਂ, ਹਿੰਦੁਸਤਾਨ ਦੀ ਮੈਂ ਗੱਲ ਨਹੀਂ ਕਰਦਾ। ਜੀ। ਪੰਜਾਬ, ਜੇ ਆਪਾਂ ਹਰਿਆਣਾ ਨੂੰ ਕਹੀਏ, ਉਹ ਵੀ ਸਾਡਾ ਪੰਜਾਬ ਦਾ ਹੀ ਹਿੱਸਾ। ਰਾਈਟ। ਅਸੀਂ ਪੰਜਾਬ 'ਚ ਇਕੱਠੇ ਹੀ, ਭਰਾ ਭਰਾ ਹੀ ਹਾਂ, ਬਾਅਦ 'ਚ ਹੀ ਅਲੱਗ ਹੋਏ ਹਾਂ। 47 'ਚ ਤਾਂ ਅਸੀਂ ਇਕੱਠੇ ਹੀ ਸੀ, 47 ਤੋਂ ਪਹਿਲਾਂ। ਅੱਛਾ, ਹੁਣ ਇਹ ਹੈ ਕਿ ਹਰਿਆਣੇ ਦੀ ਜਿਹੜੀ ਜੋਤੀ ਮਲਹੋਤਰਾ ਹੈਗੀ ਆ, ਹਾਂਜੀ, ਉਹ ਬੇਸਿਕਲੀ ਉਹ ਜਾਣਾ ਚਾਹੁੰਦੀ ਸੀ ਪਾਕਿਸਤਾਨ, ਉਹ ਸੀਗੀ ਯੂਟਿਊਬਰ। ਅੱਛਾ, ਪਾਕਿਸਤਾਨ ਜਾਣਾ, 20 ਵਾਰੀ ਜਾਓ, ਪਾਕਿਸਤਾਨ ਜਾਣ ਤੋਂ ਕੋਈ ਨਹੀਂ ਰੋਕਦਾ। ਹਾਂ। ਉਹ ਜਥੇਦਾਰ ਜਿਹੜੇ ਉੱਥੇ ਸ਼੍ਰੋਮਣੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨਾਂ ਨੂੰ ਅਪੀਲ ਕੀਤੀ ਕਿ ਜਿਹੜਾ ਜੱਥਾ ਜਾਊਗਾ ਸ਼ਰਧਾਲੂਆਂ ਦਾ ਪਾਕਿਸਤਾਨ, ਤੇ ਮੈਂ ਨਾਲ ਜਾਣਾ ਚਾਹੁੰਦੀ ਹਾਂ। ਰਾਈਟ। ਤੇ ਉਹਨਾਂ ਨੇ ਅੱਗੋਂ ਕਿਹਾ ਵੀ ਬੀਬੀ, ਏਦਾਂ ਵੀਜ਼ਾ ਨਹੀਂ ਲੱਗਣਾ, ਤੁਸੀਂ ਇੱਕ ਵਾਰ ਦਾਨਿਸ਼ ਨੂੰ ਮੈਂ ਕਹਿ ਦੇਣਾ, ਦਾਨਿਸ਼ ਨੂੰ ਮਿਲ ਲਓ। ਜੀ। ਦਾਨਿਸ਼ ਨਾਲ ਉਹਦੀ ਮੁਲਾਕਾਤ ਹੋਈ। ਦਾਨਿਸ਼ ਪਾਕਿਸਤਾਨ ਐਮਬੈਸੀ ਦੇ ਵਿੱਚ ਕੰਮ ਕਰਦਾ ਸੀ।
ਠੀਕ ਹੈ।
ਔਰ ਹਾਇਰ ਆਫੀਸਰ ਸੀ। ਉਹਨੇ ਅੱਗੋਂ ਕਹਿ ਤਾ ਵੀ ਠੀਕ ਹੈ, ਤੁਹਾਡਾ ਵੀਜ਼ਾ ਲਗਵਾ ਦਾਂਗਾ ਮੈਂ।
ਠੀਕ ਹੈ।
ਉਹਦਾ ਵੀਜ਼ਾ ਵੀ ਲੱਗਿਆ। ਇੱਕ ਵਾਰ ਗਈ, ਦੋ ਵਾਰ ਗਈ, ਲੇਕਿਨ ਗੱਲ ਹੁੰਦੀ ਹੈ ਕਿ ਜਦੋਂ ਜੱਥਾ ਵਾਪਸ ਆ ਜੇ ਤੇ ਤੁਸੀਂ ਆਪਣਾ ਵੀਜ਼ਾ ਐਕਸਟੈਂਡ ਕਰਾ ਲਓ, ਫਿਰ ਹਿੰਦੁਸਤਾਨ ਦੀ ਏਜੰਸੀਆਂ ਦੇ ਕੰਨ ਖੜ੍ਹੇ ਹੋ ਜਾਂਦੇ ਆ। ਹਾਂ। ਹੁਣ ਜੋਤੀ ਮਲਹੋਤਰਾ ਦੀ ਉੱਥੇ ਗਲਤੀ ਹੋ ਗਈ। ਉਹਨੇ ਆਪਣਾ ਵੀਜ਼ਾ ਐਕਸਟੈਂਡ ਕਰਾ ਲਿਆ, 14 ਦਿਨਾਂ ਦੀ ਜਗ੍ਹਾ ਉਹਨੇ 28-30 ਦਿਨ ਦਾ ਹੋਰ ਐਕਸਟੈਂਡ ਕਰਾ ਲਿਆ।
ਠੀਕ ਹੈ।
ਅੱਛਾ, 15 ਦਿਨ ਓਵਰਸਟੇ ਕਰ ਲਿਆ ਉਹਨੇ, ਮਤਲਬ ਵੀਜ਼ਾ ਜਿੰਨੀ ਦੇਰ ਹੋਰ ਵਧਵਾਇਆ, ਉਹਦੇ ਚੋਂ ਵਾਪਸ ਆ ਗਈ। ਲੇਕਿਨ ਜਦੋਂ ਇਸ ਦਾ ਮਤਲਬ ਉਹ ਤਾਂ ਕਿਤੇ ਨਾ ਕਿਤੇ ਪਾਕਿਸਤਾਨ ਦੇ ਵਿੱਚ ਮਤਲਬ ਉਹਦਾ ਮਨ ਲੱਗਿਆ ਜਾਂ ਕਿਤੇ ਨਾ ਕਿਤੇ ਕੜੀ ਜੁੜੀ ਆ, ਫਿਰ ਹਿੰਦੁਸਤਾਨ ਦੀਆਂ ਏਜੰਸੀਆਂ ਜਿਵੇਂ ਇੰਟੈਲੀਜੈਂਸ ਬਿਊਰੋ ਹੈ, ਰਾਅ ਹੈ, ਇਹ ਫਿਰ ਵਰਕ ਕਰਦੀਆਂ, ਉਹਦੇ ਪਾਸਪੋਰਟ ਤੇ ਵਰਕ ਕਰਦੀਆਂ, ਬਈ ਉਹਦੀ ਮੂਵਮੈਂਟ ਉੱਥੇ ਕਿੱਥੇ ਕਿੱਥੇ ਜੋਤੀ ਮਲਹੋਤਰਾ ਦੀ ਹੋਈ, ਉੱਥੇ ਵਰਕ ਕਰਦੀਆਂ, ਫਿਰ ਉਹਦੇ ਮੋਬਾਈਲ ਟਰੈਕ ਕਰਦੀਆਂ। ਠੀਕ ਹੈ ਨਾ? ਜਦੋਂ ਉਹਦੇ ਮੋਬਾਈਲ ਟਰੈਕਿੰਗ ਹੋਈ, ਪਤਾ ਲੱਗਿਆ ਵੀ ਇਹ ਤਾਂ ਦਾਨਿਸ਼ ਨਾਲ ਇਹਦੀ ਗੱਲਬਾਤ ਬਹੁਤ ਹੁੰਦੀ ਹੈ, ਇਹ ਦਾਨਿਸ਼ ਨਾਲ ਬਹੁਤ ਟੱਚ ਹੈ। ਔਰ ਇਹ ਪਾਕਿਸਤਾਨ ਦੇ ਵਿੱਚ ਜਾ ਕੇ ਉੱਥੇ ਦੇ ਜਿਹੜੇ ਇੰਟੈਲੀਜੈਂਸ ਆਫੀਸਰਸ ਹੈ, ਇਹ ਉਹਨਾਂ ਨਾਲ ਮਿਲੀ ਵੀ ਹੈ। ਹਾਂ। ਉਹਨਾਂ ਨੇ ਇਹਦੇ ਰਹਿਣ ਸਹਿਣ ਦਾ ਉੱਥੇ ਇੰਤਜ਼ਾਮ ਵੀ ਕੀਤਾ ਹੈ। ਉਹਨਾਂ ਨੇ ਇਹਨੂੰ ਉੱਥੇ ਦੀ ਸੁਰੱਖਿਆ ਕਰਮਚਾਰੀ ਵੀ ਦਿੱਤੇ ਹੈ। ਫਿਰ ਹਿੰਦੁਸਤਾਨ ਦੀ ਸੁਰੱਖਿਆ ਏਜੰਸੀਆਂ ਇਹੋ ਜਿਹੇ ਬੰਦੇ ਨੂੰ ਸਪੇਅਰ ਨਹੀਂ ਕਰਦੀਆਂ, ਜਿਹੜੀਆਂ ਪਾਕਿਸਤਾਨ ਦੇ ਇੰਟੈਲੀਜੈਂਸ ਆਫੀਸਰਸ ਨਾਲ ਉੱਥੇ ਗੱਪਸ਼ਪ ਵੀ ਕਰਨ, ਰੋਟੀ ਵੀ ਖਾਣ ਤੇ ਉਹਨਾਂ ਦੀ ਮੇਜ਼ਬਾਨੀ ਵੀ ਜਿਹੜੀ ਆ ਉਹ ਕਰਵਾ ਕੇ ਆਉਣ, ਮਹਿਮਾਨ ਨਵਾਜ਼ੀ, ਸੌਰੀ, ਹਾਂ, ਮਹਿਮਾਨ ਨਵਾਜ਼ੀ ਕਰਵਾ ਕੇ ਆਉਣ, ਪਾਕਿਸਤਾਨ ਦੀਆਂ ਲਾਹੌਰ ਸਟਰੀਟ 'ਚ ਅਗਲੇ ਘੁਮਾਣ ਗਨਮੈਨ ਨਾਲ।
VIP treatment ਹੋ ਗਿਆ।
ਹਾਂ। ਫਿਰ ਹਿੰਦੁਸਤਾਨ ਦੀਆਂ ਏਜੰਸੀਆਂ ਉਹਨੂੰ ਟਰੈਕ ਕਰਦੀਆਂ। ਰਾਈਟ। ਜਦੋਂ ਜੋਤੀ ਮਲਹੋਤਰਾ ਟਰੈਕ ਹੋਈ, ਉਹ ਕਲਿੱਕ ਕੀਤਾ ਕਿ ਇਹ ਪਾਕਿਸਤਾਨ ਦੇ ਹਾਇਰ ਇੰਟੈਲੀਜੈਂਸ ਆਫੀਸਰਸ ਨਾਲ ਇਹਦੀ ਮੁਲਾਕਾਤ ਹੋਈ ਹੈ। ਹਾਂ। ਫਿਰ ਉਹਨੂੰ ਅਰੈਸਟ ਕੀਤਾ ਗਿਆ। ਜਿਵੇਂ ਹੀ ਉਹਨੂੰ ਅਰੈਸਟ ਕੀਤਾ ਗਿਆ, ਦਾਨਿਸ਼ ਨੂੰ ਦੇਸ਼ ਛੱਡਣ ਲਈ ਕਹਿ ਦਿੱਤਾ ਗਿਆ, ਹਾਂ, ਬਈ ਤੁਸੀਂ ਇੱਥੋਂ ਦੇਸ਼ ਚੋਂ ਚਲੋ, ਤੁਸੀਂ ਜਾਸੂਸੀ ਕਰਵਾ ਰਹੇ ਹੋ। ਨਾਲ ਦੀ ਨਾਲ ਜਦੋਂ ਉਹਦਾ ਫੋਨ ਫੋਰੈਂਸਿਕ ਲੈਬੋਰਟਰੀ, ਜਿਹਨੂੰ ਅਸੀਂ FSL ਕਹਿੰਦੇ ਹਾਂ, ਉਹਦੇ 'ਚ ਭੇਜਿਆ ਗਿਆ ਤੇ ਬਾਹਲੇ ਨੰਬਰ ਵਿੱਚੋਂ ਨਿਕਲ ਕੇ ਸਾਹਮਣੇ ਆਏ, ਜਿਹੜੀ ਕਿਉਂਕਿ ਫੋਰੈਂਸਿਕ ਜਾਂਚ ਇੱਕ ਇਹੋ ਜਿਹੀ ਜਾਂਚ ਹੈ, ਜੀ, ਹਿੰਦੁਸਤਾਨ ਦੀਆਂ ਸੁਰੱਖਿਆ ਏਜੰਸੀਆਂ ਕੋਲ ਲੈਬੋਰਟਰੀ ਹੁੰਦੀ ਹੈ ਕਿ ਤੁਸੀਂ 50 ਸਾਲ ਪਹਿਲਾਂ ਵੀ ਮੋਬਾਈਲ 'ਚ ਕੁਛ ਡਿਲੀਟ ਕੀਤਾ ਤਾਂ ਰਿਕਵਰ ਹੋ ਜਾਣਾ। ਅੱਛਾ। ਹਾਂ।
ਜੋ ਤੁਸੀਂ ਉਹਦੇ ਵਿੱਚ ਹੈਗਾ, ਤੁਸੀਂ ਕਿਸੇ ਨਾਲ ਇੱਕ ਬਿੰਦੀ ਵੀ ਕਿਸੇ ਨੂੰ ਲਿਖੀ ਹੈ ਜੀ, ਭਾਵੇਂ WhatsApp ਤੇ, ਭਾਵੇਂ FaceTime ਤੇ, ਭਾਵੇਂ ਈਮੋ ਤੇ, ਭਾਵੇਂ ਕਿਸੇ ਵੀ ਐਪ ਤੇ,
ਸਾਰਾ ਕੁਝ ਖੁੱਲ੍ਹ ਜੂਗਾ ਯਾਨੀ ਕਿ।
ਉਹ ਫਿਰ ਸਾਰਾ ਕੁਝ ਜਦੋਂ ਉਹਨਾਂ ਨੇ ਕੱਢਿਆ ਤੇ ਫਿਰ ਜਸਵੀਰ ਦਾ ਨਾਮ ਵੀ ਆਇਆ।
ਠੀਕ ਹੈ।
ਫਿਰ ਆਪਣੇ ਮਲੇਰਕੋਟਲਾ ਵਾਲੇ ਦੇ ਨਾਮ ਵੀ ਆਏ, ਫਿਰ ਸੁਨੀਲ ਦਾ ਨਾਮ ਵੀ ਆਇਆ ਬਠਿੰਡੇ ਵਾਲੇ ਦਾ। ਫਿਰ ਇਹ ਸਾਰੇ ਨਾਮ ਜਿੱਦਾਂ ਜਿੱਦਾਂ ਨਿਕਲ ਕੇ ਆਉਂਦੇ ਰਹੇ ਜੀ, ਉਹਨਾਂ ਨੇ ਵਾਰੀ-ਵਾਰੀ ਉੱਦਾਂ ਉੱਦਾਂ ਚੱਕਣੇ ਸ਼ੁਰੂ ਕਰਤੇ। ਫਿਰ ਜਸਵੀਰ ਨੂੰ ਚੱਕਿਆ। ਫਿਰ ਜਸਵੀਰ ਨੂੰ ਜਦੋਂ ਚੱਕਿਆ ਤੇ ਜਸਵੀਰ ਜਾਨ ਮਹਿਲ ਵਾਲੇ ਨੂੰ, ਫਿਰ ਉਹਦੇ ਜਦੋਂ ਮੋਬਾਈਲਾਂ ਨੂੰ ਚੈੱਕ ਕੀਤਾ ਤੇ ਜੋਤੀ ਮਲਹੋਤਰਾ ਨਾਲ ਉਹਦੀਆਂ ਗੱਲਾਂ, ਉਹ ਤਾਂ ਚਲੋ ਪਹਿਲਾਂ ਹੀ ਉਹਨਾਂ ਨੇ ਲੱਭ ਲਈਆਂ ਸੀ। ਰਾਈਟ। ਫਿਰ ਇੱਥੋਂ ਪਤਾ ਲੱਗਿਆ ਕਿ ਇਹ ਪਾਕਿਸਤਾਨ ਗਿਆ, ਨਾਸਿਰ ਢਿੱਲੋਂ ਨੂੰ ਮਿਲਿਆ। ਨਾਸਿਰ ਢਿੱਲੋਂ ਜਿਹੜਾ ਉੱਥੇ ਦਾ ਯੂਟਿਊਬਰ ਹੈਗਾ ਵਾ, ਉੱਥੇ ਦਾ ਚੰਗਾ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਉਹਦੇ ਨਾਲ ਮੁਲਾਕਾਤ ਹੋਈ, ਦਾਨਿਸ਼ ਨਾਲ ਮੁਲਾਕਾਤ ਹੋਈ, ਪਾਕਿਸਤਾਨ ਐਮਬੈਸੀ ਦੇ ਫੰਕਸ਼ਨ 'ਚ ਗਿਆ। ਤੇ ਫਿਰ ਹਿੰਦੁਸਤਾਨ ਦੀ ਏਜੰਸੀਆਂ ਸਪੇਅਰ ਨਹੀਂ ਕਰਦੀਆਂ। ਹਿੰਦੁਸਤਾਨ ਦੇ ਵਿੱਚ ਇਹੀ ਗੱਲ ਹੈ ਕਿ ਜਦੋਂ ਤੁਸੀਂ ਪਾਕਿਸਤਾਨ ਜਾਂਦੇ ਹੋ, ਜੇ ਤਾਂ ਤੁਸੀਂ ਜੱਥੇ ਨਾਲ ਗਏ ਹੋ ਤੇ ਉੱਦਾਂ ਹੀ ਵਾਪਸ ਆ ਜਾਓ ਜੱਥੇ ਨਾਲ। ਹਾਂ। ਫਿਰ ਤਾਂ ਬਹੁਤ ਲੋਕ ਜਾਂਦੇ ਨੇ, ਲੇਕਿਨ ਉਹਨਾਂ ਨੂੰ ਵੀ ਸਕੈਨ ਕੀਤਾ ਜਾਂਦਾ। ਤੁਸੀਂ ਕਰਤਾਰਪੁਰ ਕੋਰੀਡੋਰ ਰਾਹੀਂ ਵੀ ਮੱਥਾ ਟੇਕਣ ਜਾਓਗੇ ਨਾ, ਤੇ ਤੁਹਾਨੂੰ ਫਿਰ ਵੀ IB scan ਕਰੇਗੀ ਬਾਅਦ ਚ ਵੀ, ਮਹੀਨਾ 2 ਮਹੀਨੇ ਉਹਨਾਂ ਨੇ ਤੁਹਾਨੂੰ ਫਿਰ ਵੀ ਦੇਖਣਾ। ਬਿਲਕੁਲ। ਬਈ ਤੁਸੀਂ ਗਏ ਸੀ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ, ਤੇ ਤੁਹਾਡੀਆਂ ਗਤੀਵਿਧੀਆਂ ਕੀ ਹੋਈਆਂ। ਕਿਉਂਕਿ ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਦਾਅਵਾ ਹੈ ਕਿ ਪਾਕਿਸਤਾਨ ਦੀਆਂ ਜਿਹੜੀਆਂ ਇੰਟੈਲੀਜੈਂਸ ਸਰਵਿਸਿਜ਼ ਹੈ, ਜਿਹਨੂੰ ISI ਕਹਿੰਦੇ ਆ, ਉਹ ਇੱਦਾਂ ਦੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਲਗਭਗ ਕਾਫੀ ਉਹ ਟੱਚ ਕਰ ਰਹੀਆਂ। ਇੱਕ ਤਾਂ ਗੱਲ ਹੁੰਦੀ, ਉਹਦਾ ਰੀਜ਼ਨ ਮੈਂ ਦੱਸਦਾ ਕਿਉਂ। ਕਿਉਂਕਿ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਤੁਹਾਨੂੰ ਲਾਈਵ ਰਾਹੀਂ ਕਈ ਚੀਜ਼ਾਂ ਦਿਖਾਣੀਆਂ। ਰਾਈਟ। ਮੰਨ ਲਓ ਜੇ ਅੱਜ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਬਾਰਡਰ ਤੱਕ ਕਿਹੜੇ ਪੁੱਲ ਜਾਂਦੇ ਆ, ਉਹ ਪੁੱਲਾਂ ਤੇ ਅਗਰ ਕੋਈ ਵੀਡੀਓ ਬਣਾ ਰਿਹਾ ਜੀ ਕਿ ਮੈਂ ਗੁਰਦਾਸਪੁਰ ਜਾ ਰਿਹਾ, ਉਹ ਆਟੋਮੈਟਿਕ ਵਿਦਇਨ ਸੈਕਿੰਡ ਪਾਕਿਸਤਾਨ ਕੋਲ ਪਹੁੰਚ ਜਾਣੀ ਹੈ। ਬਿਲਕੁਲ। YouTube ਤੇ ਚੱਲ ਗਈ ਤੇ ਪਾਕਿਸਤਾਨ 'ਚ ਪਹੁੰਚ ਗਈ, ਦੇਖੀ ਗਈ ਉੱਥੇ। ਹਾਂ। ਲੇਕਿਨ ਗੱਲ ਇਹ ਹੈਗੀ ਹੈ ਕਿ ਸਾਵੇਂ ਪਾਕਿਸਤਾਨ ਨੇ ਅਗਰ ਇੱਥੋਂ ਤਸਵੀਰਾਂ ਮੰਗਾਣੀਆਂ ਹੋਣ ਤੇ ਉਹਨਾਂ ਦਾ ਧੂੰਆਂ ਨਿਕਲ ਜੇ। ਰਾਈਟ। ਠੀਕ ਹੈ ਨਾ? ਉਹਨਾਂ ਨੂੰ ਇਹ ਹੁੰਦਾ ਕਿ ਇਹਨਾਂ ਨੇ ਕਹਿ ਦੇਣਾ ਠੀਕ ਹੈ ਸਾਨੂੰ। ਹੁਣ ਜਿਵੇਂ ਜੋਤੀ ਮਲਹੋਤਰਾ, ਉਹਨੇ ਬਾਰਡਰ ਦੇ ਉੱਤੇ ਇੱਕ ਪਿੰਡ ਦਿਖਾਤਾ ਪੂਰੇ ਦਾ ਪੂਰਾ। ਠੀਕ ਹੈ ਨਾ? ਹਾਂ। ਉਹਦੇ ਰਹਿਣ ਸਹਿਣ ਦਾ, ਚਲੋ ਉਹਨੇ ਆਪਣੀ ਇੱਕ ਸਟੋਰੀ ਬਣਾਈ YouTube ਦੇ ਉੱਤੇ ਕਿ ਬਾਰਡਰ ਤੇ ਲੋਕ ਕਿਵੇਂ ਰਹਿੰਦੇ ਆ, ਬੱਕਰੀ ਕਿਵੇਂ ਉੱਧਰ ਚਲੀ ਗਈ, ਬਾੜ ਦੇ ਉੱਧਰ ਚਲੀ ਗਈ, ਵਾਪਸ ਆ ਗਈ। ਲੇਕਿਨ ਗੱਲ ਇਹ ਵੀ ਤਾਂ ਦੇਖਣਾ ਚਾਹੀਦਾ, ਜਿਹੜੀ YouTube ਦੇ ਉੱਤੇ ਤੁਸੀਂ ਵੀਡੀਓ ਅਪਲੋਡ ਕੀਤੀ ਹੈ ਤਾਂ ਪਾਕਿਸਤਾਨ ਦੀਆਂ ਏਜੰਸੀਆਂ ਦੇਖਦੀਆਂ ਪਈਆਂ। ਅਸੀਂ ਕਿਸੇ ਨੂੰ ਪੁੱਲ ਨਹੀਂ ਦਿਖਾ ਰਹੇ, ਤੁਸੀਂ ਸਾਰਾ ਕੁਝ ਦਿਖਾਤਾ, ਇੱਥੇ ਛਾਉਣੀ ਹੈ, ਇੱਥੇ ਆਹ। ਤੇ ਉਹ ਜਿਹੜੀਆਂ ਚੀਜ਼ਾਂ ਹਿੰਦੁਸਤਾਨ ਦੀਆਂ ਏਜੰਸੀਆਂ ਨੂੰ ਲੱਗਿਆ ਹੁਣ ਕਿ ਇਹ ਜਿਹੜੇ ਯੂਟਿਊਬਰਸ ਹੈਗੇ ਆ ਜਾਂ ਸੋਸ਼ਲ ਮੀਡੀਆ ਇਨਫਲੂਐਂਸਰਸ ਹੈ, ਇਹ ਵੀਡੀਓ ਪਾਉਂਦੇ ਨੇ, ਇਹਦੇ ਨਾਲ ਪਾਕਿਸਤਾਨ ਦੀਆਂ ਜਿਹੜੀਆਂ ਏਜੰਸੀਆਂ ਔਰ ਉੱਥੇ ਦੇ ਟੈਰਰਿਸਟ ਆਊਟਫਿਟਸ ਹੈ, ਉਹਨਾਂ ਨੂੰ ਬੈਠੇ ਬਿਠਾਏ ਜਿਹੜੀ ਹੈ ਉਹ ਸਾਰਾ ਕੁਝ ਨਕਸ਼ਾ ਮਿਲ ਜਾਂਦਾ।
ਇਹ ਡਾਕਟਰ ਸਾਹਿਬ, ਕੀ ਅਸਾਈਨਮੈਂਟ ਦਿੱਤੀ ਜਾਂਦੀ ਹੋਊਗੀ ਫਿਰ ਇਹਨਾਂ ਨੂੰ ਕਿ ਇਹ ਫਲਾਣੇ ਪਿੰਡ ਦੀ ਤੁਸੀਂ ਵੀਡੀਓ ਬਣਾ ਕੇ ਦਿਓ ਬਾਰਡਰ ਦੇ ਨਾਲ?
ਹਜੇ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਹੁੰਦੀਆਂ ਵਾ ਬਈ, ਹਜੇ ਜਿਵੇਂ ਨਾ ਜੋਤੀ ਮਲਹੋਤਰਾ ਨੂੰ ਕਲੀਅਰ ਇਹ ਨਹੀਂ ਆਇਆ ਬਈ ਇਹਨੂੰ ਫੰਡਿੰਗ ਕੀਤੀ ਗਈ ਸੀ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਨਾ ਆਪਸ 'ਚ ਰਿਸ਼ਤੇ ਬੜੇ ਗਹਿਰੇ ਆ।
ਜੀ।
ਬਿਲਕੁਲ। ਠੀਕ ਹੈ, ਅਸੀਂ ਅਲੱਗ ਹੋ ਗਏ ਆਜ਼ਾਦੀ ਤੋਂ ਬਾਅਦ, ਲੇਕਿਨ ਬਹੁਤ ਪੰਜਾਬੀ ਲੋਕ ਉਹ ਪਾਕਿਸਤਾਨ 'ਚ ਲਹਿੰਦੇ ਪੰਜਾਬ 'ਚ ਆ, ਅਸੀਂ ਚੜ੍ਹਦੇ ਪੰਜਾਬ 'ਚ ਆ ਗਏ। ਹਾਂ। ਲੇਕਿਨ ਜਿਹੜੀ ਦਿਲ ਦੀ ਖਿੱਚ ਹੈ, ਜੀ, ਜਿਹੜੇ ਦਿਲ ਦਾ ਪਿਆਰ ਹੈ, ਉਹ ਜਾਂਦਾ ਨਹੀਂ ਦਿਲਾਂ ਤੋਂ। ਬਿਲਕੁਲ। ਕਈ ਵਾਰ ਲੱਗਦਾ ਹੈ ਕਿ ਜਿਵੇਂ ਚਲੋ ਉੱਥੇ ਮਿਲੇ ਤੇ ਉਹਨੂੰ ਲੱਗਦਾ ਯਾਰ ਇਹ ਤਾਂ ਸਾਡਾ ਆਪਣਾ ਪਨ ਅੱਛਾ, ਗੱਲ ਵੀ ਉਹਨੂੰ ਮਿੱਠੀਆਂ ਮਿੱਠੀਆਂ ਕਰਦੇ ਆ।
ਭਰਾ ਹੀ ਹੈ। ਹਾਂ।
ਜਿਨ੍ਹਾਂ ਨੇ ਫਸਾਣਾ ਹੁੰਦਾ, ਉਹ ਤੁਸੀਂ ਤਾਂ ਸਾਡਾ ਭਾਈ ਹੋ, ਤੁਸੀਂ ਤਾਂ ਸਾਡਾ ਖੂਨ ਹੋ, ਤੁਸੀਂ ਤਾਂ ਇੱਥੇ ਦੇਖੋ, ਤੁਹਾਡੇ ਨਾਲ ਤਾਂ ਬਹੁਤ ਧੱਕਾ ਹੋਇਆ ਉੱਥੇ। ਹਾਂ। ਔਰ ਉਹ ਉਸੇ ਚੀਜ਼ਾਂ ਨਾਲ ਨਾ, ਜਿਵੇਂ ਹਿੰਦੁਸਤਾਨ ਦੇ ਵਿੱਚ ਇੱਕ ਇਹ ਵੀ ਚੱਲ ਰਿਹਾ ਕਿ ਇੱਥੇ ਦੇ ਜਿਹੜੇ ਘੱਟ ਗਿਣਤੀ ਦੇ ਲੋਕ ਹੈ, ਹਾਂ, ਉਹਨਾਂ ਨੂੰ ਲੱਗਦਾ ਪਿਆ ਕਿ ਹਿੰਦੁਸਤਾਨ 'ਚ ਸਾਡੇ ਨਾਲ ਤਸ਼ੱਦਦ ਹੋ ਰਹੀ ਹੈ। ਹੁਣ ਜਿਵੇਂ ਕੱਲ੍ਹ ਤੁਸੀਂ ਦੇਖਿਆ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਿਹਾ ਕਿ ਦਿੱਲੀ ਏਅਰਪੋਰਟ ਤੇ ਸਿੱਖ ਨੂੰ ਰੋਕਿਆ ਗਿਆ, ਜਿਹਦੇ ਅੰਮ੍ਰਿਤ ਛਕਿਆ ਹੋਇਆ ਸੀਗਾ। ਰਾਈਟ। ਤੇ ਉਹਦੇ ਕਕਾਰਾਂ ਨਾਲ ਜਿਹੜੀ ਹੈ ਉਹਨਾਂ ਨੇ ਰੋਕ ਕੇ ਉਹਨਾਂ ਨੂੰ ਕਿਹਾ ਕਿ ਇਹਦੇ ਬਾਰੇ ਸ਼ਬਦ ਬੋਲੇ ਕਿ ਅਸੀਂ ਅੱਗੇ ਨਹੀਂ ਜਾਣ ਦੇਣਾ। ਹਾਂ। ਤੇ ਏਦਾਂ ਹੀ ਅੰਮ੍ਰਿਤਸਰ ਏਅਰਪੋਰਟ ਤੇ ਹੁੰਦਾ। ਇਹਦੇ ਨਾਲ ਸਾਡੇ ਇੱਥੇ ਸੈਂਟੀਮੈਂਟਸ ਜਿਹੜੇ ਨਾ ਹਰਟ ਹੁੰਦੇ ਆ। ਅੱਛਾ, ਉਹ ਜਿਹੜੀ ਬਾਕੀ ਵੀ ਘੱਟ ਗਿਣਤੀ ਵਾਲੇ ਆ, ਉਹਨਾਂ ਨੂੰ ਵੀ ਲੱਗਦਾ ਕਿ ਸਾਨੂੰ ਇਸ ਹਕੂਮਤ ਦੇ ਵਿੱਚ ਦਬਾਇਆ ਜਾ ਰਿਹਾ। ਹਾਂ। ਅੱਛਾ, ਫਿਰ ਪਾਕਿਸਤਾਨ ਦੀਆਂ ਏਜੰਸੀਆਂ ਕੀ ਕਰਦੀਆਂ? ਜਿਹੜੇ ਘੱਟ ਗਿਣਤੀ ਵਾਲੇ ਲੋਕ ਹੁੰਦੇ ਆ, ਇਹ ਉਹਨਾਂ ਨੇ ਮਰਹਮ ਲਾਉਂਦੇ ਆ। ਇਹ ਜਿਵੇਂ ਮੰਨ ਲਓ ਨਾਸਿਰ ਢਿੱਲੋਂ, ਉਹ ਨਹੀਂ, ਉੱਥੇ ਤਾਂ ਤੁਹਾਡੇ ਬੜੀ ਤਸ਼ੱਦਦ ਹੈ ਜੀ, ਤੁਹਾਡਾ ਤਾਂ, ਤੁਸੀਂ ਸਾਡੇ ਪੰਜਾਬੀ ਭਰਾ ਹੋ, ਤੁਸੀਂ ਤਾਂ ਸਾਡੇ ਬਾਈ ਹੋ, ਅਸੀਂ ਤਾਂ ਸਾਡਾ ਖੂਨ ਇੱਕੋ ਹੈ, ਸਾਨੂੰ ਬੜਾ ਦੁੱਖ ਹੁੰਦਾ ਯਾਰ ਤੁਹਾਡੇ ਉੱਥੇ। ਫਿਰ ਉਹ ਅੱਛਾ ਤਰੀਕੇ ਨਾਲ ਉਹਨਾਂ ਨੂੰ ਆਪਣੇ ਟਰੈਕ ਤੇ ਲੈ ਆਉਂਦੇ। ਅੱਛਾ, ਤੂੰ ਵੀਡੀਓ ਬਣਾ ਕੇ ਭੇਜੀ ਡੇਰਾ ਬਾਬਾ ਨਾਨਕ ਦੀ, ਕਰਤਾਰਪੁਰ ਕੋਰੀਡੋਰ ਦੇ ਰਸਤਿਆਂ ਦੀ। ਇਹ ਚੀਜ਼ਾਂ ਉੱਥੇ ਦੀਆਂ ਏਜੰਸੀਆਂ ਨੂੰ ਫਰੂਟਫੁਲ ਹੁੰਦੀਆਂ, ਉਹਨਾਂ ਲਈ ਇਹ ਫਲ ਲਾਹੇਵੰਦ ਹੁੰਦੀਆਂ। ਉਹਨਾਂ ਕੋਲ ਮੈਪ, ਨਕਸ਼ੇ, ਪੁਲ, ਗੱਡੀਆਂ, ਸਾਰਾ ਚੀਜ਼ਾਂ ਦਾ ਉਹਨਾਂ ਨੂੰ ਹੁੰਦਾ। ਦੇਖੋ, ਪਤਾ ਕੀ ਹੈ, ਭਾਵੇਂ ਅੱਜ ਕੱਲ੍ਹ ਤੁਸੀਂ ਗੂਗਲ ਮੈਪ ਤੋਂ ਸਾਰਾ ਕੁਝ ਕੱਢ ਲਓ, ਰਾਈਟ, ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਲਾਈਵ ਵੀਡੀਓ 'ਚ ਓਰੀਜਨਲ ਮਿਲ ਜਾਣੀਆਂ, ਬਈ ਇੰਨੇ ਮੀਟਰ ਬਾਅਦ ਘਰ ਹੈ, ਇੰਨੇ ਮੀਟਰ ਬਾਅਦ ਥੱਲੇ ਖੱਡ ਹੈ, ਉਹ ਚੀਜ਼ਾਂ ਕਿਤੋਂ ਨਹੀਂ ਮਿਲ ਸਕਦੀਆਂ।
ਮਿਲ ਜਾਣੀਆਂ।
ਉਹ ਗੂਗਲ ਮੈਪ 'ਚੋਂ ਨਹੀਂ ਮਿਲ ਸਕਦੀਆਂ। ਫਿਰ ਉਹ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਜੇ ਆਪਾਂ ਕਹੀਏ ਕਿ ਉਹਨਾਂ ਦੇ ਝਾਂਸੇ 'ਚ ਆ ਜਾਂਦੇ ਆ, ਪਿਆਰ 'ਚ ਆ ਜਾਂਦੇ ਆ, ਮੁਹੱਬਤ 'ਚ ਆ ਜਾਂਦੇ ਆ, ਫਸ ਜਾਂਦੇ। ਲੇਕਿਨ ਹਜੇ ਤੱਕ ਪੈਸੇ ਦੀ ਟ੍ਰਾਂਜੈਕਸ਼ਨ ਜਿਹੜੀ ਆ, ਉਹ ਕਿਤੇ ਜਸਵੀਰ ਦੀ ਸਾਹਮਣੇ ਵੀ ਨਹੀਂ ਆਈ। ਅੱਛਾ। ਤੇ ਜੋਤੀ ਮਲਹੋਤਰਾ ਦੀ ਵੀ ਹਜੇ ਤੱਕ ਕਲੀਅਰ ਕਿਸੇ ਏਜੰਸੀ ਨੇ ਦੱਸਿਆ ਨਹੀਂ ਬਈ ਇਹਨੂੰ ਇੰਨਾ ਪੈਸਾ ਮਿਲਿਆ।
ਹੋ ਸਕਦਾ ਇਹਨਾਂ ਨੂੰ ਵਰਤਿਆ ਜਾਂਦਾ ਹੋਵੇਗਾ
ਵਰਤਿਆ ਹੀ ਜਾਂਦਾ। ਪਤਾ ਕੀ ਹੁੰਦਾ, ਦੇਖੋ ਹੁਣ ਜਿਵੇਂ ਜੋਤੀ ਮਲਹੋਤਰਾ ਤਿੰਨ ਵਾਰ ਚਲੀ ਗਈ, ਉਹਨੂੰ ਲੱਗਿਆ ਹੋਣਾ ਇੱਥੇ ਐਮਬੈਸੀ ਦਾ ਜਿਹੜਾ ਵਾ ਡਿਪਟੀ ਐਮਬੈਸਡਰ, ਮੇਰਾ ਤਾਂ ਬਹੁਤ ਪਿਆਰ ਹੈ ਦਾਨਿਸ਼, ਮੈਂ ਤਾਂ ਜਿਹਦਾ ਮਰਜ਼ੀ ਪਾਕਿਸਤਾਨ ਲੈ, ਮੈਂ ਪਾਕਿਸਤਾਨ ਗਈ, ਮੈਨੂੰ ਤਾਂ ਉੱਥੇ ਬੜੀ, ਹੁਣ ਮੰਨ ਲਓ ਯਾਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੁਹਾਡੇ ਚੈਨਲ ਤੇ, ਹੁਣ ਜਿਵੇਂ ਅਰੂਸਾ ਇੱਥੇ ਆਂਦੀ ਸੀ, ਉਹ ਬਾਘਾ ਬਾਰਡਰ ਤੋਂ ਐਸਕੌਰਟ ਲੱਗ ਜਾਂਦੀ ਸੀ, ਅਰੂਸਾ ਆ ਰਹੀ ਹੈ, ਠੀਕ ਹੈ ਨਾ? ਉਹ ਤਾਂ ਰਹਿੰਦੇ ਹੀ ਉਰੇ ਸੀਗੀ, ਉਹਦੇ ਨਾਲ ਪੰਜਾਬ ਪੁਲਿਸ ਦੀਆਂ ਗੱਡੀਆਂ ਚੱਲਦੀਆਂ ਹੁੰਦੀਆਂ ਸੀ ਨਾਲ। ਅਗਲੀ ਉਹਨੂੰ ਮਹਿਮਾਨ ਨਵਾਜ਼ੀ ਹੁੰਦੀ ਸੀ, ਉਹਨੂੰ ਐਂ ਸਲੂਟ ਵੱਜਦੇ ਸੀ ਵੱਡੇ ਵੱਡੇ ਅਫਸਰਾਂ ਦੇ ਕਿ ਮੈਡਮ, ਪਾਕਿਸਤਾਨ ਦੀ ਮੈਡਮ ਆ ਗਈ, ਪਾਕਿਸਤਾਨ ਦੀ ਮੈਡਮ। ਹੁਣ 500 ਵਾਰੀ ਆ ਗਈ, ਉਹਦੇ ਪਿੱਛੇ ਵੀ ਤਾਂ ਉੱਥੇ ਪਾਕਿਸਤਾਨ ਦੀਆਂ ਏਜੰਸੀਆਂ ਉਹਨੂੰ ਟਰੈਕ ਕਰਦੀਆਂ ਹੋਣੀਆਂ ਨਾ, ਬਈ ਇਹ ਮੈਡਮ ਉੱਥੇ ਜਾ ਰਹੀ ਹੈ, ਸਾਡੇ ਲਈ ਕੀ ਕਰਦੀ ਹੈ, ਸਾਡੇ ਦੇਸ਼ ਦੀ ਮੁਖਬਰੀ ਤਾਂ ਨਹੀਂ ਕਰ ਰਹੀ। ਹੁਣ ਇਹ ਵੀ ਨਹੀਂ ਅੱਜ ਤੱਕ ਕਲੀਅਰ ਹੋ ਸਕਿਆ ਕਿ ਉਹ ਇੱਥੋਂ ਕੁਝ ਲੈ ਕੇ ਗਈ ਕਿ ਉੱਥੋਂ ਕੁਝ ਲੈ ਕੇ ਆਈ ਹੈ। ਚਲੋ, ਇਹ ਗੱਲਾਂ ਇੱਕ ਸੈਪਰੇਟ ਸਬਜੈਕਟ ਹੈ, ਲੇਕਿਨ ਪਿਆਰ ਜਿਹੜਾ ਨਾ, ਪਿਆਰ ਅਲਫਾਜ਼ ਕਈ ਵਾਰ ਖਿੱਚ ਲਿਆਂਦਾ, ਜ਼ਰੂਰੀ ਨਹੀਂ ਹੁੰਦਾ ਕਿ ਉਹ ਜਾਸੂਸੀ ਹੀ ਕਰਦਾ ਹੋਵੇ। ਕਈ ਵਾਰੀ ਪਿਆਰ ਦੇ ਵਿੱਚ, ਹੁਣ ਮੰਨ ਲਓ ਇੱਥੇ ਰਹੀ ਹੈ ਬੀਬੀ ਅਰੂਸਾ, ਉਹਦੇ ਕੋਲ ਤਾਂ ਸਰਕਾਰੀ ਫਾਈਲਾਂ ਵੀ ਉਹਦੇ, ਕਿਉਂਕਿ ਸੀਐਮਓ ਚ ਬੈਠਦੀ ਸੀ।
ਬਿਲਕੁਲ।
ਕਈ ਵਾਰ ਸੀਐਮ ਹਾਊਸ ਚ ਬੈਠਦੀ ਸੀ, ਉਹਦੇ ਕੋਲੋਂ ਫਾਈਲਾਂ ਸਾਹਮਣੇ ਸਰਕਾਰੀ ਜਾਂਦੀਆਂ ਸੀ। ਔਰ ਮੈਂ ਤਾਂ ਤੁਹਾਨੂੰ ਵੱਡੇ ਵੱਡੇ ਅਫਸਰਾਂ ਦੀਆਂ ਫੋਟੋਆਂ ਦਿਖਾ ਦੇਣਾ ਉਹਦੇ ਨਾਲ, ਪੰਜਾਬ ਦੇ ਮੰਤਰੀਆਂ ਦੀਆਂ ਫੋਟੋਆਂ ਦਿਖਾ ਦੇਣਾ ਉਹਦੇ ਨਾਲ।
ਬਿਲਕੁਲ, ਇਹ ਤਾਂ ਕਿਸੇ ਤੋਂ ਲੁਕਿਆ ਨਹੀਂ।
ਇਹ ਇੱਕ ਨਾ ਦਿਲ ਦੀ ਖਿੱਚ ਵੀ ਹੈਗੀ ਆ ਪੰਜਾਬ ਦੇ ਜਿਹੜੇ ਲਹਿੰਦਾ ਤੇ ਚੜ੍ਹਦੇ ਪੰਜਾਬ ਦੀ। ਆਪਾਂ ਜ਼ਰੂਰੀ ਨਹੀਂ ਕਹਿ ਸਕਦੇ ਕਿ ਇਹਨਾਂ ਨੂੰ ਬੈਨੀਫਿਟ ਦਿੱਤੇ। ਹਾਂ, ਹੁਣ ਜਿਵੇਂ ਜੋਤੀ ਗਈ ਆ ਜਾਂ ਜਸਵੀਰ ਤਿੰਨ ਵਾਰ ਗਿਆ, ਜਦੋਂ ਜਸਵੀਰ ਨੂੰ ਉੱਥੇ ਜਾ ਕੇ ਇੱਕ ਘਰ ਮਿਲ ਜਾਣਾ ਚੰਗਾ, ਗੱਡੀ ਮਿਲ ਜਾਣੀ, ਚਾਰ ਪੁਲਿਸ ਵਾਲੇ ਮਿਲ ਜਾਣੇ ਅੱਗੇ ਪਿੱਛੇ ਬੰਦੂਕਾਂ ਵਾਲੇ ਚੱਲਣ ਵਾਲੇ, ਉਹਨੇ ਤਾਂ ਆਪੇ ਨੈਰੇਟਿਵ ਵੀ ਬਦਲ ਜਾਂਦਾ, ਦਿਮਾਗ 'ਚ ਵੀ ਬਦਲ ਜਾਂਦਾ, ਫਿਰ ਉਹ ਖਿੱਚ ਜਿਹੀ ਪੈ ਜਾਂਦੀ ਹੈ।
ਨੈਰੇਟਿਵ ਵੀ ਬਦਲ ਜਾਣਾ ਉਹਦੇ ਲਈ।
ਅੱਛਾ, ਮੰਨ ਲਓ ਹੁਣ ਜਿਵੇਂ ਉਹ ਅਗਲੇ ਕਹਿ ਦੇਣ, ਯਾਰ ਉੱਥੇ ਇੱਕ ਜਹਾਜ਼ ਡਿੱਗਿਆ ਵਾ ਜਾਂ ਸਾਡੇ ਇੱਥੇ ਮੈਨੂੰ ਫੋਟੋ ਭੇਜੀਂ, ਮੈਂ ਇੱਥੇ ਚਲਾਣੀ ਆ ਆਪਣੇ ਸੋਸ਼ਲ ਮੀਡੀਆ ਤੇ, ਉਹਨੇ ਤਾਂ ਭੇਜ ਦੇਣੀ ਝਾਂਸੇ 'ਚ ਆ ਕੇ, ਪਰ ਇਹ ਤਾਂ ਦੇਸ਼ ਦਰੋਹ ਹੈ ਨਾ, ਦੇਸ਼ ਦੀਆਂ ਸਾਡੀਆਂ ਚੀਜ਼ਾਂ ਨੂੰ ਅਸੀਂ ਉਸ ਮੁਲਕ ਨੂੰ ਭੇਜ ਰਹੇ ਹਾਂ ਜਿਹੜਾ ਮੁਲਕ ਸਾਡੇ ਇੱਥੇ ਅੱਤਵਾਦ ਫੈਲਾ ਰਿਹਾ, ਜਿਹੜਾ ਮੁਲਕ ਇੱਥੇ ਸਾਡੇ ਡਰੱਗ ਫੈਲਾ ਰਿਹਾ, ਜਿਹੜਾ ਇੱਥੇ ਮਤਲਬ ਨਿਰਦੋਸ਼ ਲੋਕਾਂ ਦੀਆਂ ਜਾਨਾਂ ਲੈ ਰਿਹਾ।
ਡਾਕਟਰ ਸਾਹਿਬ, ਨਾਸਿਰ ਢਿੱਲੋਂ ਬਾਰੇ ਕੀ ਖੁਲਾਸਾ ਹੋਇਆ ਕਿ ਇਹ ISI ਦਾ ਏਜੰਟ ਸੀ, ਉਹਦੇ ਲਈ ਜਾਸੂਸੀ ਕਰ ਰਿਹਾ ਸੀਗਾ? ਕਿਉਂਕਿ ਨਾਸਿਰ ਢਿੱਲੋਂ ਨੂੰ ਤਾਂ ਪੰਜਾਬ ਦੇ ਬਹੁਤ ਲੋਕ ਮਿਲ ਕੇ ਵੀ ਆਉਂਦੇ ਨੇ, ਲੋਕ ਇਹ ਸਮਝਦੇ ਨੇ ਕਿ ਇਹ ਦੋ ਵਿਛੜਿਆ ਲੋਕਾਂ ਨੂੰ ਮਿਲਾਉਣ ਵਾਲਾ ਜ਼ਰੀਆ ਇਹ।
ਦੇਖੋ, ਗੱਲ ਪਤਾ ਕੀ ਹੈ, ਪਾਕਿਸਤਾਨ ਦੀ ਜਿਹੜੀ ਇੰਟੈਲੀਜੈਂਸ ਸਰਵਿਸਿਜ਼ ਹੈ ਨਾ, ਮੈਂ ਅੱਜ ਤੱਕ ਉਹਨੂੰ ਪੂਰਾ ਸਟੱਡੀ ਕੀਤਾ। ਜੀ। ਕਰੀਬ ਮੈਨੂੰ ਨਾ, ਜੇ ਮੈਂ ਕਹਾਂ 2001 ਤੋਂ 2025 ਆ ਗਿਆ, ਮੈਂ 25 ਵਰ੍ਹਿਆਂ 'ਚ ਨਾ ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਕੰਮ ਕਿਵੇਂ ਕਰਦੀ ਹੈ, ਇਹ ਵਰਤਦੀ ਕਿਵੇਂ ਹੈ, ਮੈਂ ਇੱਕ ਇੱਕ ਚੀਜ਼ ਨੂੰ ਨੇੜਿਓਂ ਦੇਖਿਆ ਹੋਇਆ। ਰਾਈਟ। ਹੁਣ ਜਿਵੇਂ ਨਾ ਤੁਸੀਂ ਦੇਖੋ, ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਪਹਿਲਾਂ ਜਿਹੜਾ ਵਾ ਉਹ ਇੱਥੋਂ ਦੇ ਜਿਹੜੇ ਟੈਰਰਿਸਟ ਆਊਟਫਿਟ ਸੀਗੇ, ਮੰਨ ਲਓ ਲਖਬੀਰ ਸਿੰਘ ਰੋਡੇ ਸੀ ਇੰਡੀਅਨ ਸਿੱਖ ਯੂਥ ਫੈਡਰੇਸ਼ਨ ਦਾ, ਰਾਈਟ। ਰਣਜੀਤ ਸਿੰਘ ਨੀਟਾ ਸੀ ਖਾਲਿਸਤਾਨ ਜਿੰਦਾਬਾਦ ਫੋਰਸ ਦਾ, ਵਧਾਵਾ ਸਿੰਘ ਸੀ ਬੱਬਰ ਖਾਲਸਾ ਦਾ, ਪਰਮਜੀਤ ਸਿੰਘ ਪੰਜਵੜ ਸੀ ਖਾਲਿਸਤਾਨ ਕਮਾਂਡੋ ਫੋਰਸ ਦਾ। ਇਹਨਾਂ ਨੂੰ ਉਹਨਾਂ ਨੇ ਲਿਜਾ ਕੇ ਉੱਥੇ ਬਹੁਤ ਇਹਨਾਂ ਨੂੰ ਪਿੱਠ ਥਾਪੜਾ ਦਿੱਤਾ, ਪਿੱਠਾਂ ਤੇ ਹੱਥ ਰੱਖਿਆ ਬਈ ਤੁਸੀਂ ਪੰਜਾਬ ਦੇ ਵਿੱਚ ਭੇਜੋ ਹਥਿਆਰ ਭੇਜੋ। ਬਾਹਲਾ ਵਾਰੀ RDX ਫੜਿਆ ਗਿਆ, ਵਿਸਫੋਟ ਵੀ ਹੋਏ। ਲੇਕਿਨ ਨਾਲ ਦੀ ਨਾਲ ਨਾ ਉਹਨਾਂ ਨੇ ਟਾਈਮ ਟੂ ਟਾਈਮ ਚੇਂਜ ਕੀਤਾ। ਉਹਨਾਂ ਨੇ ਦੇਖਿਆ ਪੰਜਾਬ 'ਚ ਗੈਂਗਸਟਰਸ ਵੱਧਦੇ ਪਏ ਆ। ਪੰਜਾਬ ਦੇ, ਉਹਨਾਂ ਨੇ ਕਿਹਾ ਵੀ ਗੈਂਗਸਟਰ ਵੱਧਦੇ ਪਏ ਆ, ਉਹਨਾਂ ਨੇ ਫਿਰ ਗੈਂਗਸਟਰਸ ਨੂੰ ਪਾਕਿਸਤਾਨ ਚੱਕਣਾ ਸ਼ੁਰੂ ਕਰਤਾ। ਜਿਵੇਂ ਹਰਿੰਦਰ ਰਿੰਦਾ ਸੰਧੂ ਪਾਕਿਸਤਾਨ ਪਹੁੰਚ ਗਿਆ। ਹਾਂ। ਅੱਛਾ, ਹਰਿੰਦਰ ਰਿੰਦਾ ਸੰਧੂ ਨਾਲ ਇੱਥੇ ਪੰਜਾਬ 'ਚ ਬਾਹਲੇ ਨੌਜਵਾਨ ਜੁੜੇ ਹੋਏ ਆ। ਉਹਨਾਂ ਨੇ ਉਹਦਾ ਨੈਟਵਰਕ ਯੂਜ਼ ਕਰਨਾ ਸ਼ੁਰੂ ਕਰਤਾ। ਹਾਂ। ਅੱਛਾ, ਫਿਰ ਜਦੋਂ ਉੱਥੋਂ ਸ਼ੁਰੂ ਹੋਇਆ, ਉਹਨਾਂ ਨੇ ਕਿਹਾ ਸਾਨੂੰ ਇੱਥੇ ਏਜੰਸੀਆਂ ਪਾਕਿਸਤਾਨ ਤੇ ਇੰਡੀਆ ਕਾਲਸ ਟਰੈਕ ਕਰਦੀਆਂ। ਉਹਨਾਂ ਨੇ ਵਾਇਆ ਕੈਨੇਡਾ ਘੁਮਾਉਣੀਆਂ ਸ਼ੁਰੂ ਕਰਤੀਆਂ ਕਾਲਸ। ਫਿਰ ਉਹਨਾਂ ਨੇ ਆਪਣਾ ਇੱਕ ਸੈਂਟਰ ਜਿਹੜਾ ISI ਨੇ ਕੈਨੇਡਾ 'ਚ ਸਥਾਪਿਤ ਕੀਤਾ। ਕੈਨੇਡਾ ਦੇ ਵਿੱਚ ਜਿਵੇਂ ਅਰਸ਼ ਡੱਲਾ, ਬਾਕੀ ਜਿਹੜੇ ਆ ਉਹ ਸਾਰੇ NIA ਨੂੰ ਵਾਂਟਡ ਹੈ। ਤੇ ਇਹਨਾਂ ਨੂੰ ਉਹਨਾਂ ਨੇ ਉੱਥੇ ਤਗੜਾ ਕੀਤਾ ਬਈ ਤੁਸੀਂ, ਅਸੀਂ ਤੁਹਾਨੂੰ ਫੰਡਿੰਗ ਕਰਾਂਗੇ, ਤੁਸੀਂ ਉੱਥੋਂ ਸਾਨੂੰ ਕਰੋ। ਅੱਛਾ, ਇਹਦੇ ਲਈ ਹਿੰਦੁਸਤਾਨ ਦੀ ਹਕੂਮਤ ਨੂੰ ਕੰਮ ਕਰਨਾ ਔਖਾ ਹੋ ਗਿਆ। ਉਹਨਾਂ ਲਈ, ISI ਲਈ ਇਹ ਸੌਖਾ ਹੋ ਗਿਆ, ਸਾਡੇ ਕੋਲ ਅਰਸ਼ ਡੱਲਾ ਉੱਥੇ, ਉਹਦਾ ਆਪਣਾ ਨੈਟਵਰਕ ਹੈ ਬਹੁਤ ਜ਼ਿਆਦਾ। ਫਿਰ ਜ਼ਿਸ਼ਾਨ ਅਖਤਰ ਹੱਥੇ ਲੈ ਲਿਆ, ਲਾਰੈਂਸ ਦਾ ਨੈਟਵਰਕ ਲੈ ਲਿਆ। ਉਹ ਉਹਨਾਂ ਨੇ ਬਹੁਤ ਨੈਟਵਰਕ ਜਿਹੜਾ ਬਾਰ-ਬਾਰ ਬਦਲਦੇ। ਫਿਰ ਉਸ ਤੋਂ ਬਾਅਦ ISI ਨੂੰ ਇਹ ਲੱਗਿਆ ਬਈ ਅਸੀਂ ਜਿੰਨੀ RDX ਭੇਜਦੇ ਆਂ, ਡਰੱਗ ਫੜੀ ਜਾਂਦੀ, ਸਾਡੇ ਤਾਂ ਮੇਨ ਬੰਦੇ ਵੀ ਫੜੇ ਜਾਂਦੇ। ਫਿਰ ਉਹਨਾਂ ਨੇ ਕੱਟ ਲਗਾਣੇ ਸ਼ੁਰੂ ਕਰਤੇ ਬਈ ਜੇ ਅਸੀਂ ਗ੍ਰਨੇਡ ਭੇਜਾਂਗੇ, ਗ੍ਰਨੇਡ ਜਿੱਥੇ ਉਤਰਨਗੇ, ਚੱਕਣ ਵਾਲਾ ਹੋਰ ਹੈ, ਦੁਆਬੇ ਦੀ ਧਰਤੀ ਤੇ ਪਹੁੰਚਾਉਣ ਵਾਲਾ ਹੋਰ ਹੈ, ਅੱਗੋਂ ਚੁੱਕ ਕੇ ਬੰਦੇ ਕੋਲ ਪਹੁੰਚਾਉਣ ਵਾਲਾ ਹੋਰ ਹੈ, ਸੁੱਟਣ ਵਾਲਾ ਹੋਰ ਹੈ। ਹੁਣ ਤੁਸੀਂ ਮੰਨ ਲਓ ਜੇ 18 ਗ੍ਰਨੇਡ ਸੁੱਟੇ ਗਏ, ਪੰਜਾਬ ਪੁਲਿਸ ਦੀ ਸ਼ਾਬਾਸ਼ ਹੈ ਇਸ ਚੀਜ਼ 'ਚ, ਮੈਂ ਕਹਾਂ ਯਾਰ ਬਈ ਸਾਰੇ ਦੇ ਸਾਰੇ ਮਾਮਲੇ ਲਗਭਗ ਟਰੇਸ ਕਰਤੇ 100%। ਲੇਕਿਨ ਜਦੋਂ ਫੜਦੇ ਨੇ ਨਵਾਂ ਚਿਹਰਾ, ਜਦੋਂ ਫੜਦੇ ਨੇ ਨਵਾਂ ਚਿਹਰਾ। ਤੇ ਜਦੋਂ ਉਹਨੂੰ ਪੁੱਛਦੇ ਤੂੰ ਕਿੱਥੋਂ ਲਿਆਇਆ, ਕਹਿੰਦਾ ਮੈਂ ਤਾਂ ਝਾੜੀਆਂ ਚੋਂ ਚੱਕ ਕੇ ਲੈ ਗਿਆ। ਹੁਣ ਨਾ ਝਾੜੀਆਂ ਚੋਂ ਲੱਭੇ। ਹੁਣ ਇੱਕ ਨਵਾਂ ਸ਼ਹਿਰ ਦੇ ਕੇਸ ਦੀ ਮੈਂ ਤੁਹਾਨੂੰ ਗੱਲ ਸੁਣਾਨਾ। ਜੀ। ਨਵਾਂ ਸ਼ਹਿਰ ਦੇ ਬੰਦੇ ਫੜੇ ਜਿਨ੍ਹਾਂ ਨੇ ਬੰਬ ਬਲਾਸਟ ਕੀਤਾ ਸੀਗਾ, ਥਾਣੇ 'ਚ ਸੁੱਟਿਆ ਸੀ ਗ੍ਰਨੇਡ। ਅੱਛਾ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਅਸੀਂ ਆਹ ਫਲਾਣੇ ਝਾੜ ਚੋਂ ਚੁੱਕ ਕੇ ਲੈ ਗਏ ਸੀ। ਕਹਿੰਦੇ ਤੈਨੂੰ ਕਿਹਨੇ ਦੱਸਿਆ? ਕਹਿੰਦੇ ਸਾਨੂੰ ਪਾਕਿਸਤਾਨ ਤੋਂ ਬੰਦੇ ਨੇ ਲੋਕੇਸ਼ਨ ਪਾਈ ਸੀ ਤੇ ਇਹਦੀ ਫੋਟੋ ਪਾਈ ਸੀ। ਅੱਛਾ। ਆਹ ਪੇੜ ਹੈ, ਇਹਦੇ ਥੱਲੇ ਦੱਬਿਆ ਹੋਇਆ, ਆਹ ਲੋਕੇਸ਼ਨ ਹੈ। ਕਹਿੰਦਾ ਮੈਨੂੰ ਲੋਕੇਸ਼ਨ ਆਈ, ਮੈਂ ਇੱਥੇ ਪਹੁੰਚਿਆ, ਪੇੜ ਨਾਲ ਫੋਟੋ ਮਿਲਾਈ ਤੇ ਮੈਂ ਕੱਢ ਲਿਆ ਇੱਥੋਂ ਬੈਗ, ਤੇ ਜਿੱਥੇ ਉਹਨਾਂ ਨੇ ਕਿਹਾ ਸੀ ਮੈਂ ਉੱਥੇ ਜਾ ਕੇ ਰੱਖ ਤਾ।
ਯਾਨੀ ਕਿ ਨੈਟਵਰਕ ਵੱਡਾ ਹੋ ਗਿਆ।
ਅੱਛਾ, ਹੁਣ ਉੱਥੇ ਪੇੜ ਦੇ ਥੱਲੇ ਦੱਬ ਕੇ ਕੌਣ ਗਿਆ, ਉਹ ਰੁੱਖ ਦੇ ਥੱਲੇ ਦੱਬ ਕੇ ਕੌਣ ਗਿਆ, ਉਹ ਅੱਜ ਤੱਕ ਨਹੀਂ ਪਤਾ। ਫਿਰ ਉੱਥੇ ਬਾਰਡਰ ਤੋਂ ਕੌਣ ਸੁੱਟਣ ਵਾਲਾ ਸੀ, ਕੁਛ ਨਹੀਂ ਪਤਾ। ISI ਨੇ ਉੱਥੇ ਆ ਕੇ ਪੈਂਤਰਾ ਬਦਲਤਾ। ਹੁਣ ਇਹ ਜਿਹੜਾ ਯੂਟਿਊਬਰ ਵਾਲੇ ਮਸਲੇ 'ਚ ਮੈਂ ਵਾਪਸ ਆਨਾ, ਯੂਟਿਊਬਰ ਵਿੱਚ ਵੀ ਉਹ ਇਹੀ ਕਰਦੇ ਪਏ ਨੇ ਬਈ ਅਸੀਂ ਇਹਨਾਂ ਨੂੰ ਹਮਦਰਦੀ ਲੈ ਕੇ ਜੋ ਜੋ ਚੀਜ਼ਾਂ ਸਾਨੂੰ ਚਾਹੀਦੀਆਂ, ਇਹਨਾਂ ਨੂੰ ਅਸੀਂ ਆਪਾਂ ਲੈ ਲਿਆ ਕਰੀਏ। ਦੇਖੋ, ਭਾਵੇਂ ਨਾਸਿਰ ਢਿੱਲੋਂ ਹੈ, ਜਿਹੜਾ ਪਪੂਲਰ ਹੈ ਨਾ ਪਾਕਿਸਤਾਨ ਦਾ, ਉਹ ਸਮਝੋ ISI ਲਈ ਕੰਮ ਕਰ ਰਿਹਾ, ਭਾਵੇਂ ਉਹ ਸਿੱਧੇ ਤੌਰ ਤੇ ਕਰੇ, ਭਾਵੇਂ ਅਸਿੱਧੇ ਤੌਰ ਤੇ ਕਰੇ। ਅੱਛਾ, ਉਹਨਾਂ ਨੂੰ ਸਿੱਧੇ ਤੌਰ ਤੇ ਵੀ ਇਹ ਕਹਿ ਦਈਏ ਕਿ ਸਿੱਧੇ ਤੌਰ ਤੇ ਇਸ ਕਰਕੇ ਕਹਿ ਰਹੇ ਆ, ਕਈ ਲੋਕ ਖੁੱਲ੍ਹ ਕੇ ਆ ਜਾਂਦੇ, ਯਾਰ ਠੀਕ ਹੈ, ISI ਲਈ ਕੰਮ ਕਰਦਾ ਪਿਆ, ਹਰਿੰਦਰ ਰੰਦਾ ਸੰਧੂ ਹੈ, ਇਹ ਕੰਮ ਕਰਦਾ। ਲੇਕਿਨ ਅਸਿੱਧੇ ਤੌਰ ਤੇ ਵੀ ਕੰਮ ਹੁੰਦਾ ਵੀ ਤੈਨੂੰ ਕਹਿ ਤਾ ਤੂੰ ਯੂਟਿਊਬਰਸ ਆਪਣੇ ਨਾਲ ਬੁਲਾ, ਉਹਨਾਂ ਦੀ ਮਹਿਮਾਨ ਨਵਾਜ਼ੀ ਕਰ, ਉਹਨਾਂ ਨੂੰ ਲਾਹੌਰ ਦੀ ਬਿਰਿਆਨੀ ਖਵਾ, ਲਾਹੌਰ ਦੇ ਬਾਜ਼ਾਰ ਘੁਮਾ, ਕੱਪੜੇ ਲੈ ਕੇ ਦੇ, ਤਾਂ ਕਿ ਸਾਨੂੰ ਗਾਹੇ ਬਗਾਹੇ ਜਿਹੜੇ ਆ ਸਾਡਾ ਨੈਰੇਟਿਵ ਉੱਥੇ ਸੈੱਟ ਕਰ ਸਕਣ।
ਯਾਨੀ ਕਿ ਪਤਾ ਲੱਗੇ ਕਿ ਪਾਕਿਸਤਾਨ ਬਹੁਤ ਵਧੀਆ।
ਤੁਸੀਂ ਇਹ ਦੇਖੋ, ਪਿਛਲੇ ਕੁਝ ਦੌਰ 'ਚ ਜਿੰਨੇ ਯੂਟਿਊਬਰਸ ਪਾਕਿਸਤਾਨ ਜਾ ਰਹੇ ਆ, ਪਾਕਿਸਤਾਨ ਦੀਆਂ ਯੂਟਿਊਬਸ ਇੱਥੇ ਆ ਕੇ ਪਾ ਰਹੇ ਆ ਬਈ ਸਾਡੇ ਗੁਰਦੁਆਰੇ, ਸਾਡਾ ਪੰਜਾਬ, ਠੀਕ ਹੈ, ਧਾਰਮਿਕ ਸਥਲ ਹੈ ਸਾਡੇ ਸਾਰਿਆਂ ਦੇ, ਉੱਥੇ ਦੇ ਰਹਿਣ ਸਹਿਣ ਦੇਖੋ ਜੀ, ਪੰਜਾਬ ਦੀ ਆਹ ਚੀਜ਼ ਇੱਥੇ ਮਿਲਦੀ ਆ। ਉਹ ਇੱਕ ਨੈਰੇਟਿਵ ਹਿੰਦੁਸਤਾਨ 'ਚ ਸੈੱਟ ਕਰਦੇ ਪਏ ਆ ਉਹ ਯੂਟਿਊਬਰਸ। ਵੀਡੀਓ ਤੁਸੀਂ ਕਿਸੇ ਯੂਟਿਊਬਰ ਦੀ ਜਿਹਨੇ ਪਾਕਿਸਤਾਨ ਵਿਜ਼ਿਟ ਕੀਤਾ, ਉਹਦੀਆਂ ਯੂਟਿਊਬ ਪੰਜਾਬ 'ਚ ਆ ਕੇ ਦੇਖੋ, ਮਿਲੀਅਨ ਮਿਲੀਅਨ ਚੱਲੀਆਂ।
ਬਿਲਕੁਲ। ਡਾਕਟਰ ਸਾਹਿਬ, ਜਿਵੇਂ ਨਾਸਿਰ ਢਿੱਲੋਂ ਦੇ ਨਾਲ ਤਾਂ ਫਿਰ ਬਹੁਤ ਯੂਟਿਊਬਰ ਮਿਲੇ ਹੋਏ ਨੇ, ਉਹਨੂੰ ਮਿਲ ਕੇ ਆਏ ਨੇ ਉੱਥੇ, ਇੱਥੇ ਆ ਕੇ ਵੀਡੀਓ ਪਾਈਆਂ, ਇਸ ਹਿਸਾਬ ਦੇ ਨਾਲ ਤਾਂ ਫਿਰ ਗਿਣਤੀ ਵੱਧ ਜੇਗੀ।
ਨਹੀਂ, ਗਿਣਤੀ ਦੇਖੋ, ਇਹ ਵੀ ਹੁੰਦਾ ਨਾ ਕਿ ਉਹਨਾਂ ਨੂੰ ਇਨਫੋਰਮੇਸ਼ਨ ਭੇਜਣਾ।
ਠੀਕ ਹੈ।
ਹੁਣ ਨਾਸਿਰ ਢਿੱਲੋਂ ਮੈਨੂੰ ਮਿਲ ਜੇ ਤੇ ਮੈਂ ਕੋਈ ਏਡਾ ਬੱਚਾ ਤਾਂ ਹੈ ਨਹੀਂ, ਨਾਸਿਰ ਢਿੱਲੋਂ ਮੈਨੂੰ ਕਹਵੇ ਕਿ ਤੁਸੀਂ ਆਹ ਜਲੰਧਰ ਛਾਉਣੀ ਦੀ ਜਾਂ ਕਿਸੇ ਪੁਲਿਸ PAP ਦੀ ਫੋਟੋ ਭੇਜ ਦਿਓ, ਮੈਂ ਬੇਵਕੂਫ ਥੋੜ੍ਹਾ ਭੇਜ ਦਾਂ।
ਮੈਂ ਤਾਂ ਕਦੀ ਵੀ ਨਹੀਂ ਭੇਜੂੰਗਾ।
ਇਨਕੁਆਇਰੀ ਚ ਆ ਜਾਣਗੇ।
ਹਾਂ, ਇਨਕੁਆਇਰੀ 'ਚ ਆ ਜਾਣਗੇ। ਠੀਕ ਹੈ, ਮੈਂ ਜਾਣਦਾ, ਮੈਂ ਮਿਲਿਆ, ਮੈਂ ਪਾਕਿਸਤਾਨ ਗਿਆ, ਮੈਂ ਫੇਮਸ ਪਰਸਨੈਲਿਟੀ ਸੀ, ਲੇਕਿਨ ਮੈਂ ਉਹਨੂੰ ਨਹੀਂ ਜਾਣਦਾ ਸੀਗਾ ਕਿ ਉਹ ਹੈਗਾ। ਹੁਣ ਮੰਨ ਲਓ ਜਿਵੇਂ ਗੋਪਾਲ ਸਿੰਘ ਚਾਵਲਾ, ਅਸੀਂ ਉਹਨੂੰ ਟੈਰਰਿਸਟ ਕਹਿੰਦੇ ਹਿੰਦੁਸਤਾਨ ਦੀ ਏਜੰਸੀ, ਲੇਕਿਨ ਪਾਕਿਸਤਾਨ 'ਚ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਹੁਦੇਦਾਰ ਹੈ। ਹੁਣ ਮੰਨ ਲਓ ਜਿਹੜਾ ਜੱਥੇ ਜਾਂਦੇ ਆ ਇੱਥੋਂ, ਉਹਨਾਂ ਨਾਲ ਉੱਥੇ ਮੁਲਾਕਾਤ ਹੋ ਜਾਂਦੀ ਹੈ ਕਿਸੇ ਨਾਲ, ਬਈ ਇਹ ਹਰਿਆਣੇ ਇੱਥੇ ਦੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੀ ਪ੍ਰਧਾਨ ਨੇ ਜੀ, ਸਾਬਕਾ ਪ੍ਰਧਾਨ ਬੰਦਾ ਗਰਮਜੋਸ਼ੀ ਨਾਲ ਮਿਲੂਗਾ, ਯਾਰ ਸਾਡੇ ਬਾਬੇ ਨਾਨਕ ਦੀ ਧਰਤੀ ਦੇ ਯਾਰ ਇਹਨਾਂ ਨੇ ਗੁਰਦੁਆਰਿਆਂ ਦੀ ਸਾਂਭ ਰਾਖ ਰੱਖੀ ਹੋਈ ਹੈ, ਅਸੀਂ ਤਾਂ ਯਾਰ ਇਹ ਸਾਡੇ ਲਈ ਬੜੇ, ਅਸੀਂ ਤਾਂ ਗੁਰੂ ਦੇ ਪਿਆਰੇ ਨੇ ਇਹ। ਉਹ ਉਹੀ ਉਹਨਾਂ ਨੂੰ ਜੱਫੀ ਪਾ ਲੂਗਾ। ਲੇਕਿਨ ਉਹ ਜਦੋਂ ਜੱਫੀ ਪਾਊਗਾ ਤੇ ਫਿਰ ਉਦੋਂ ਹਿੰਦੁਸਤਾਨ ਦਾ ਦੁਸ਼ਮਣ ਬਣ ਜਾਊਗਾ। ਲੇਕਿਨ ਕਈ ਵਾਰੀ ਗਾਹੇ ਬੇਗਾਹੇ ਅਣਜਾਣੇ ਦੇ ਤੌਰ ਤੇ ਵੀ, ਹੁਣ ਮੰਨ ਲਓ ਤੁਸੀਂ ਨਵਜੋਤ ਸਿੱਧੂ ਦਾ ਇੱਕ ਇਨਸੀਡੈਂਟ ਤੁਹਾਨੂੰ ਯਾਦ ਆਉਂਦਾ ਹੋਣਾ, ਜਦੋਂ ਕਰਤਾਰਪੁਰ ਲਾਂਘਾ ਹਜੇ ਖੁੱਲਿਆ ਨਹੀਂ ਸੀ ਤੇ ਨਵਜੋਤ ਸਿੱਧੂ ਪਾਕਿਸਤਾਨ ਗਿਆ ਸੀ, ਉੱਥੇ ਉਹਨੇ ਜੱਫੀ ਪਾ ਲਈ ਬਾਜਵੇ ਨੂੰ, ਜਿਹੜਾ ਆਰਮੀ ਦਾ ਉੱਥੇ ਦਾ ਚੀਫ ਸੀਗਾ, ਇੰਟੈਲੀਜੈਂਸ ਅਫਸਰ, ਬਾਜਵੇ ਨੂੰ ਜੱਫੀ ਪਾ ਲਈ, ਉਹ ਫੋਟੋ ਨਸ਼ਰ ਹੋ ਗਈ। ਲੋਕਾਂ ਨੇ ਕਿੰਨੀ ਕੁੱਤਕਤਾ ਨਹੀਂ ਕੀਤੀ ਇੱਥੇ, ਕਿੰਨਾ ਟਰੋਲ ਕੀਤਾ। ਲੇਕਿਨ ਉਹਨੇ ਜੱਫੀ, ਉਹ ਕਹਿੰਦਾ ਮੈਂ ਇਸ ਕਰਕੇ ਜੱਫੀ ਪਾਈ, ਇਹਨਾਂ ਨੇ ਜਦੋਂ ਅਨਾਉਂਸ ਕੀਤਾ ਕਿ ਅਸੀਂ ਕਰਤਾਰਪੁਰ ਲਾਂਘਾ ਖੋਲ੍ਹਾਂਗੇ, ਕਹਿੰਦਾ ਯਾਰ ਮੈਂ ਤਾਂ ਦਿਲ ਦਾ ਖੁਸ਼ ਹੋ ਗਿਆ, ਮੈਂ ਤਾਂ ਉੱਥੇ ਜੱਫੀ ਪਾ ਲਈ। ਲੇਕਿਨ ਗੱਲ ਇਹ ਹੈ ਕਿ ਉਹਨਾਂ ਦਾ ਜਿਹੜਾ ਆਰਮੀ ਚੀਫ ਸੀਗਾ, ਉਹ ਹਿੰਦੁਸਤਾਨ ਦੇ ਜਿਹੜੇ ਸਾਡੇ ਇੱਥੇ ਸੈਨਾ ਦੇ ਜਵਾਨ ਆ, ਉਹਨਾਂ ਦੇ ਹੱਥ ਰੰਗੇ ਹੋਏ ਸੀ ਖੂਨ ਨਾਲ। ਇਸ ਕਰਕੇ ਇੱਥੇ ਦੇ ਲੋਕਾਂ ਨੂੰ ਨਾਗਵਾਰ ਗੁਜ਼ਰਿਆ। ਉਹਨਾਂ ਨੂੰ ਲੱਗਿਆ ਕਿ ਇਹ ਸਾਡੇ ਦੁਸ਼ਮਣਾਂ ਨਾਲ ਜੱਫੀਆਂ ਪਾਉਂਦੇ ਨੇ, ਸਾਡੇ ਦੁਸ਼ਮਣਾਂ ਦੀਆਂ ਉਹਨਾਂ ਦੀਆਂ ਤਸਵੀਰਾਂ ਨਾਲ ਪਾਉਂਦੇ ਨੇ, ਉੱਥੇ ਬਾਹਲਾ ਹੱਸਦੇ ਨੇ ਜਾ ਕੇ। ਲੇਕਿਨ ਕਈ ਵਾਰੀ ਹੁਣ ਨਵਜੋਤ ਸਿੱਧੂ ਉਹਦੇ 'ਚ ਟੈਰਰਿਸਟ ਤਾਂ ਨਹੀਂ ਬਣ ਗਿਆ, ਅੱਤਵਾਦੀ ਤਾਂ ਨਹੀਂ ਬਣ ਗਿਆ, ਲੇਕਿਨ ਉਹਨੇ ਦੇਸ਼ ਦੀ ਕੋਈ ਗਤੀਵਿਧੀ ਦੀ ਜਾਣਕਾਰੀ ਪਾਕਿਸਤਾਨ ਨੂੰ ਥੋੜ੍ਹਾ ਨਾ ਦਿੱਤੀ ਹੈ। ਹਜੇ ਕਿ ਉਹ ਕੈਬਨਿਟ ਮੰਤਰੀ ਸੀ ਪੰਜਾਬ ਦਾ, ਹਜੇ ਕੈਬਨਿਟ ਮੰਤਰੀ ਸੀ, ਇੱਕ ਮੰਤਰੀ ਦੇ ਤੌਰ ਤੇ ਗਿਆ ਸੀ। ਜੇ ਮੰਤਰੀ ਦੇ ਤੌਰ ਤੇ ਗਿਆ ਤੇ ਉੱਥੋਂ ਦੇ ਆਫੀਸਰ ਨੇ ਉਹਨੂੰ ਰਿਸੀਵ ਕਰਨਾ। ਲੇਕਿਨ ਗੱਲ ਇਹ ਹੈ ਕਿ ਉੱਥੋਂ ਦੇ ਬਾਹਲੇ ਆਫੀਸਰ ਹੈ ਜਿਹੜੇ ਪਾਕਿਸਤਾਨ ਦੇ, ਉਹ ISI ਲਈ ਕੰਮ ਕਰਦੇ ਆ। ਲੇਕਿਨ ਸਾਡੀ ਮਜਬੂਰੀ ਇਹ ਹੋ ਜਾਂਦੀ ਇੱਥੇ ਦੇ ਬਈ ਜਾਓਗੇ ਜੇ ਮਿਲੋਗੇ ਤੇ ਜ਼ਰੂਰੀ ਤਾਂ ਨਹੀਂ ਹੈਗਾ ਕਿ ਅਸੀਂ ਉਸ ਟੈਰਰਿਜ਼ਮ ਦਾ ਜਿਹੜਾ ਮੈਂ ਜਾਣਕਾਰੀ ਭੇਜੀ ਹੈ, ਜਿਨ੍ਹਾਂ ਨੇ ਪਾਕਿਸਤਾਨ ਦੀ ਮਦਦ ਕੀਤੀ ਹੈ, ਫਸਣਾ ਹੀ ਫਸਣਾ।
ਉਹ ਲੋਕ ਫਸਣਗੇ।
ਹਾਂ, ਬਾਹਲੇ ਕੋਈ ਮੇਰੇ ਜਰਨਲਿਸਟ ਸਾਥੀ ਵੀ ਗਏ ਹੋਣੇ ਆ, ਨਾਸਿਰ ਢਿੱਲੋਂ ਨਾਲ ਰੋਟੀ ਵੀ ਖਾਧੀ ਹੋਣੀ ਆ। ਜੇ ਉਹ ਉੱਥੇ ਤੱਕ ਗੱਲ ਹੈ, ਫਿਰ ਕਿਸੇ ਨੇ ਕੁਝ ਨਹੀਂ ਕਹਿਣਾ।
ਠੀਕ ਹੈ ਡਾਕਟਰ ਸਾਹਿਬ।
ਗੱਲ ਪਤਾ ਕੀ ਹੈ, ਦੋ ਦੋ ਤਿੰਨ ਤਿੰਨ ਵਾਰ ਜਾ ਕੇ ਆਏ ਆ। ਜੋਤੀ ਮਲਹੋਤਰਾ ਤਿੰਨ ਵਾਰ ਜਾ ਆਈ, ਜਸਵੀਰ ਤਿੰਨ ਵਾਰ ਜਾ ਆਇਆ। ਇਸ ਕਰਕੇ ਥੋੜ੍ਹਾ ਹਿੰਦੁਸਤਾਨ ਦੀਆਂ ਏਜੰਸੀਆਂ ਨੂੰ ਲੱਗਦਾ ਹੈ ਕਿ ਇਹਨਾਂ ਕੋਲੋਂ ਪੁੱਛਤਾਛ ਕਰਨੀ ਬਹੁਤ ਜ਼ਰੂਰੀ ਹੈ, ਬਰੀਕੀ ਨਾਲ ਕੀਤੀ ਜਾਵੇ, ਕੋਈ ਜਾਣਕਾਰੀਆਂ ਇਹਨਾਂ ਨੇ ਵਾਧੂ ਭੇਜੀਆਂ ਤਾਂ ਨਹੀਂ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਸਾਰੀ ਜਾਣਕਾਰੀ ਦੇਣ ਦੇ ਲਈ। ਸੋ ਇਹ ਡਾਕਟਰ ਸੁਰਿੰਦਰਪਾਲ ਨੇ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ, ਕਿਉਂਕਿ ਚਰਚਾ ਇਹ ਚੱਲਣੀ ਸ਼ੁਰੂ ਹੋ ਗਈ ਸੀਗੀ ਕਿ ਨਾਸਿਰ ਢਿੱਲੋਂ ਹੋਣਾਂ ਨੂੰ ਬਹੁਤ ਲੋਕ ਮਿਲੇ ਹੋਏ ਨੇ, ਤਾਂ ਕੀ ਉਹਨਾਂ ਦੇ ਉੱਪਰ ਵੀ ਕੋਈ ਗਾਜ ਆ ਸਕਦੀ ਹੈ? ਤਾਂ ਜੇਕਰ ਮਿਲਣ ਦੀ ਗੱਲ ਹੋਰ ਹੈ, ਪਰ ਜੇਕਰ ਦੇਸ਼ ਦੀ ਕੋਈ ਸੀਕਰੇਟ, ਕਹਿ ਲਓ ਕਿ ਕੋਈ ਚੀਜ਼ ਉੱਧਰ ਭੇਜੀ ਗਈ ਹੈ, ਕੋਈ ਵੀਡੀਓ ਜਾਂ ਜਾਸੂਸੀ ਕੀਤੀ ਗਈ ਹੈ, ਤਾਂ ਫਿਰ ਜਾਂਚ ਦੇ ਘੇਰੇ ਦੇ ਵਿੱਚ ਉਹ ਲੋਕ ਆਉਣਗੇ। ਅਦਰਵਾਈਜ਼ ਇਹਨਾਂ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਦੇਖਦੇ ਰਹੋ #Punjab।